ਕਿ ਤੁਹਾਡੇ ਸਾਹਮਣੇ ਜੋ ਇੱਥੇ ਨਾਦਰਸ਼ਾਹੀ ਚੱਲਿਆ ਹਾਕਮ ਧਿਰ ਦਾ, ਕਿਸੇ ਦੇ ਕਾਗਜ਼ ਖੋਹ ਲਓ, ਉਹ ਤਾਂ ਕਹਿਣ ਹੀ ਲੱਗ ਗਏ ਜੀ ਵੀ ਟਰਾਲੀ ਚੋਰ ਤੇ ਕਾਗਜ਼ ਚੋਰ ਇਹਨਾਂ ਨੂੰ। ਔਰ ਦੂਜੇ ਨੰਬਰ ਤੇ ਤੁਸੀਂ ਆਪਣੇ ਹਲਕੇ 'ਚ ਹੀ ਦੇਖ ਲਓ, ਇੱਕ ਗਰੀਬ ਬੰਦਾ ਰਸੌਲੀ ਦਾ, ਉਹ ਸ਼੍ਰੋਮਣੀ ਅਕਾਲੀ ਦਲ ਦਾ ਕੈਂਡੀਡੇਟ ਬਣ ਜਾਂਦਾ ਹੈ। ਜੀ। ਵਿਰੋਧੀ ਧਿਰ ਉਹਨਾਂ ਦੇ ਬਾਰੇ, ਮਤਲਬ, ਵਿਰੋਧੀ ਧਿਰਾਂ ਸੋਸ਼ਲ ਮੀਡੀਆ ਤੇ ਬੜਾ ਆਇਆ ਜੀ, ਉਹ ਜੀ ਭੱਜ ਗਿਆ ਜੀ ਸਰਦਾਰ ਉਹ ਸ਼੍ਰੀ ਕਬੀਰ ਦਾਸ ਜੀ ਤੋਂ, ਉਹ ਭੱਜ ਗਿਆ ਜੀ ਉਹ ਆਪਣੇ ਸਰਦਾਰ ਸਤਨਾਮ ਸਿੰਘ ਤੋਂ। ਉਹ ਯਾਰ ਉਹਨਾਂ ਦੀ ਨਹੀਂ ਉਹ ਬੇਇੱਜ਼ਤੀ ਹੈ, ਇਹ ਬੇਇੱਜ਼ਤੀ ਹੈ, ਇੱਕ ਰਿਜ਼ਰਵ ਸੀਟ ਹੈ। ਰਿਜ਼ਰਵ ਸੀਟ ਦੇ ਉੱਪਰ ਜਿੱਥੇ ਕਿ ਮਹਾਤਮਾ ਗਾਂਧੀ ਜੀ ਦੀ, ਭਗਤ ਆਪਣੇ ਰਵਿਦਾਸ ਮਹਾਰਾਜ ਜੀ ਦੀ ਔਰ ਅੰਬੇਦਕਰ ਸਾਹਿਬ ਦੀ, ਜਿੱਥੇ ਮਿਹਰਬਾਨੀ ਨਾਲ ਇਹ ਰਿਜ਼ਰਵ ਸੀਟਾਂ ਬਣੀਆਂ ਨੇ, ਉੱਥੇ ਇੱਕ ਗਰੀਬ ਗੁਰਬਾ ਉਹਦੇ ਪਰਿਵਾਰ ਦੇ ਬੰਦੇ ਸੁਪਨਾ ਲੈ ਰਹੇ ਨੇ ਯਾਰ ਵੀ ਅਸੀਂ ਨਾਲ ਆਪਣਾ ਰੋਜੀ ਰੋਟੀ ਕਮਾਉਂਦੇ ਆ ਤੇ ਨਾਲ ਅਸੀਂ ਬਲਾਕ ਸੰਮਤੀ ਦੇ ਮੈਂਬਰ ਬਣਨ ਦੇ ਸੁਪਨੇ ਲੈ ਰਹੇ ਨੇ। ਉਹਨਾਂ ਨੂੰ ਤੁਸੀਂ ਇੰਨਾ ਕੁ ਡਰਾ ਦੋ ਵੀ ਉਹ ਪਿਕਚਰ ਦੇ ਵਿੱਚ ਦੱਸ ਰਿਹਾ ਵੀ ਮੈਂ ਤਾਂ ਯਾਰ ਇਹ ਚੱਕਰ 'ਚ ਹੀ ਨਹੀਂ ਪੈਣਾ ਯਾਰ, ਮੈਨੂੰ ਮਾਫੀ ਦੇ ਦਿਓ। ਇਹ ਜੇ ਤੁਸੀਂ ਕਹੋ ਨਾ ਵੀ ਇਹਦੇ 'ਚ ਕੋਈ ਸ਼੍ਰੋਮਣੀ ਅਕਾਲੀ ਦਲ ਜਾਂ ਜਿਹੜੇ ਵੱਲੋਂ ਲੜ ਰਿਹਾ ਸੀ ਵੀ ਉਹਨਾਂ ਦੀ ਕੋਈ ਫੇਲੂਅਰ ਹੈ, ਇਹ ਹਾਕਮ ਧਿਰ ਦੀ ਫੇਲੂਅਰ ਹੈ। ਇੱਥੋਂ ਪਤਾ ਲੱਗਦਾ ਹੈ, ਜਿਵੇਂ ਆਪਾਂ ਦੁੱਧ ਚੈੱਕ ਕਰੀਦਾ ਨਾ, ਉਹ ਵਿੱਚ ਸੂਈ ਜਿਹੀ ਸਿੱਟ ਕੇ ਜਾਂ ਦਾਲ ਦਾ ਇੱਕ ਦਾਣਾ ਟੋਹੀਦਾ, ਇੱਥੋਂ ਲੋਕਾਂ ਦੇ ਵਿੱਚ ਜਿਹੜੀ ਦਹਿਸ਼ਤ ਪੈਦਾ ਕੀਤੀ ਗਈ ਹੈ ਹਾਕਮ ਧਿਰ ਦੀ, ਇਹ ਉਹ ਸ਼ੋਅ ਕਰ ਰਹੀ ਹੈ ਵੀ ਕਿੰਨੀ ਕੁ ਦਹਿਸ਼ਤ ਹੈ। ਸੋ ਇਹ ਬੜੀ ਨਿੰਦਣਯੋਗ। ਔਰ ਮੈਂ ਇਹ ਕਹਿਣਾ ਵੀ ਦੇਖੋ, ਹੁਣ ਐਸਐਸਪੀ ਛੁੱਟੀ ਲੈ ਕੇ ਭੱਜ ਗਿਆ, ਪਹਿਲਾਂ ਕਹਿੰਦੇ ਏਆਈ ਜਨਰੇਟਡ ਸੀ। ਇਹ ਮਤਲਬ
ਕੀ ਤੁਹਾਨੂੰ ਲੱਗਦਾ ਕਿ ਇਹ ਉਹੀ ਗੱਲਬਾਤ ਹੈ ਜਿਹੜੀ ਉਹ WhatsApp vice ਆਉਂਦੀ ਹੈ ਕਿਸੇ ਪੁਲਿਸ ਅਧਿਕਾਰੀ ਦੀ, ਐਸਐਸਪੀ ਸਾਹਿਬ ਦੀ ਪਟਿਆਲਾ ਦੀ, ਤਾਂ ਇਹ ਉਹਦਾ ਨਤੀਜਾ ਸੀਗਾ?
ਨਤੀਜਾ ਨਹੀਂ ਜੀ, ਉਹਦੀ ਲੜੀ ਦੇ ਵਿੱਚ ਹੀ ਸੀ ਵੀ ਬੰਦੇ ਨੂੰ 4 ਵਜੇ ਲਿਆ ਕੇ ਉੱਥੇ ਚੌਂਕੀ 'ਚ ਜਾਂ ਥਾਣੇ ਦੇ ਵਿੱਚ ਇੰਨਾ ਡਰਾ ਦਿਓ ਵੀ ਉਹ ਆ ਕੇ ਕਹੇ ਵੀ ਮੇਰੇ ਯਾਰ ਬਈ ਤੁਹਾਡਾ ਅਹਿਸਾਨ ਹੋਊਗਾ ਯਾਰ, ਮੇਰੇ ਕਾਗਜ਼ ਵਾਪਸ ਕਰਾ ਦਿਓ। ਯਾਰ ਗਰੀਬ ਬੰਦਾ ਸੁਪਨਾ ਨਹੀਂ ਦੇਖ ਸਕਦਾ? ਗਰੀਬ ਬੰਦਾ ਚੋਣ ਨਹੀਂ ਲੜ ਸਕਦਾ? ਇੱਥੇ ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਕਿਉਂ ਛੱਡਿਆ ਸੀ? ਇਸੇ ਗੱਲ ਪਿੱਛੇ ਛੱਡਿਆ ਸੀ, ਜਦੋਂ ਖਾਲਸਾ ਪੰਥ ਦੀ ਸਥਾਪਨਾ ਹੋਣੀ ਸੀਗੀ, ਉਦੋਂ ਪਹਾੜੀ ਰਾਜੇ ਕਹਿੰਦੇ ਵੀ ਅਸੀਂ ਆਹ ਜਿਹੜੇ ਬੰਦੇ ਨੇ ਜਿਨ੍ਹਾਂ ਨੂੰ ਅਸੀਂ ਹੱਥ ਲਾਏ ਤੇ ਵੀ ਸਾਨੂੰ ਗੰਗਾ ਜਾ ਕੇ ਨਹਾਉਣਾ ਪੈਂਦਾ ਹੈ, ਬਈ ਅਸੀਂ ਇਹਨਾਂ ਦੇ ਨਾਲ ਅਸੀਂ ਇੱਥੇ ਇੱਕੋ ਬਾਟੇ 'ਚ ਅਸੀਂ ਅੰਮ੍ਰਿਤ ਨਹੀਂ ਛਕ ਸਕਦੇ, ਇਹਨਾਂ ਨੂੰ ਇੱਥੋਂ ਭੇਜੋ, ਅਸੀਂ ਤੁਹਾਡਾ ਸਾਥ ਦੇਵਾਂਗੇ। ਤਾਂ ਫਿਰ ਗੁਰੂ ਮਹਾਰਾਜ ਨੇ ਕਿਹਾ, ਤਿਨ ਕੀ ਜਾਤ ਗੋਤ ਕੁਲ ਨਾਹੀ, ਸਰਦਾਰੀ ਨਾ ਭਈ ਕਹੀਂ, ਤਿਨੀ ਕੋ ਸਰਦਾਰ ਬਣਾਊਂ। ਇੱਕ ਲਾਈਨ ਜਿਹੜੀ ਕੱਟਤੀ, ਰਾਜ ਕਰਨ ਕੀ ਰੀਤ ਸਿਖਾਊਂ, ਮਿਲੂ ਨਹੀਂ ਪਰ ਸੀਗੀ ਇਹ, ਤਵੀਂ ਗੋਬਿੰਦ ਸਿੰਘ ਨਾਮ ਕਹਾਊਂ। ਉਹ ਗੁਰੂ ਨੇ ਤਾਂ ਜਾ ਕੇ ਉੱਥੇ ਪਹਾੜੀ ਰਾਜੇ